ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਮੋਡਾਲ ਦੇ ਵਿੱਚ ਕਲੈਕਸ਼ਨ ਲੈ ਕੇ ਆਏ ਜੀ। ਸਾਰੇ ਮੋਡਾਲ ਦੇ ਸੂਟ ਹੋਣਗੇ ਤੇ ਸਾਰੇ ਬ੍ਰਾਂਡਡ ਸੂਟ ਹੋਣਗੇ, ਰਾਮਟੈਕਸ ਬ੍ਰਾਂਡ ਦੇ ਹੋਣਗੇ, ਟੀਸਟਾ ਬ੍ਰਾਂਡ ਦੇ ਸੂਟ ਹੋਣਗੇ ਤੇ ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ ਡੇਲੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਕੋਰੀਅਰ ਚਾਰਜਿਸ ਜਿਹੜੇ ਹੈਗੇ ਆ ਉਹ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ ਤਾਂ ਆਪਣਾ ਪਹਿਲਾਂ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਅੱਜ ਮੋਡਾਲ ਦੇ ਵਿੱਚ ਸੂਟ ਹੋਣਗੇ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਰਾਮਟੈਕਸ ਬ੍ਰਾਂਡ ਦਾ ਜੀ ਆਪਣਾ ਪਹਿਲਾ ਸੂਟ, ਬੜਾ ਸੋਹਣਾ, ਤੁਸੀਂ ਦੇਖ ਸਕਦੇ ਹੋ ਮਲਟੀ ਕਲਰ ਦੇ ਵਿੱਚ ਸ਼ਰਟ ਹੈ ਤੇ ਸਾਰਾ ਇਹ ਹੈਂਡ ਵਰਕ ਹੋਇਆ, ਉੱਪਰ ਹੱਥ ਦਾ ਕੰਮ ਹੋਇਆ, ਬੜਾ ਸੋਹਣੇ ਫਲਾਵਰਸ ਆਊਟਲਾਈਨਿੰਗ ਕੀਤੇ ਹੋਏ ਆ। ਕਿਸੇ ਵਧੀਆ ਫੰਕਸ਼ਨ ਤੇ ਵੀ ਆਪਾਂ ਇਹ ਵਾਲਾ ਸੂਟ ਵੀਅਰ ਕਰ ਸਕਦੇ ਹਾਂ, ਕਿਉਂਕਿ ਮੋਡਾਲ ਦੇ ਜਿਹੜੇ ਸੂਟ ਹੁੰਦੇ ਇਹਨਾਂ ਦੀ ਫਿਟਿੰਗ ਹੈ ਉਹ ਕਰੇਬ ਵਾਂਗੂ ਫਿਟਿੰਗ ਆਉਂਦੀ ਹੈ, ਲਾਈਨਿੰਗ ਲੱਗ ਕੇ ਬਣਨਾ ਸੂਟ। ਵੈਸੇ ਮੋਡਾਲ ਕਾਟਨ ਹੁੰਦੀ ਹੈ, ਹਲਕੀ ਜਿਹੀ ਸ਼ਾਈਨ ਹੁੰਦੀ ਹੈ ਇਹਦੇ ਵਿੱਚ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਲੋਗੋ ਲੱਗਿਆ ਹੋਇਆ ਜੀ ਰਾਮਟੈਕਸ ਬ੍ਰਾਂਡ ਦਾ ਤੇ ਤਿੰਨ ਮੀਟਰ ਦੀ ਨਾਲ ਮੈਚਿੰਗ ਬਾਟਮ ਹੈ। ਦੇਖੋ ਗ੍ਰੀਨ ਕਲਰ ਦੇ ਵਿੱਚ ਬਹੁਤ ਸੋਹਣੀ ਕੰਬੀਨੇਸ਼ਨ ਇਹਦਾ ਸੂਟ ਦਾ, ਬਹੁਤ ਪਿਆਰਾ ਕੰਬੀਨੇਸ਼ਨ ਹੈ। ਗ੍ਰੀਨ ਕਲਰ ਵੀ ਬੜਾ ਪਿਆਰਾ ਹੈ। ਤੇ ਇਹ ਆ ਗਿਆ ਆਪਣਾ ਸੂਟ ਗ੍ਰੀਨ ਕਲਰ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਬੜਾ ਪਿਆਰਾ ਮਲਟੀ ਕਲਰ ਦੇ ਵਿੱਚ ਹੀ, ਦੇਖੋ ਕਿੰਨਾ ਪਿਆਰਾ ਫਲਾਵਰ ਪ੍ਰਿੰਟਿੰਗ ਦੇ ਵਿੱਚ। ਇਹ ਲੁੱਕ ਆਣੀ ਜੀ ਸੂਟ ਦੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਮੋਡਾਲ ਦਾ ਇਹ ਹੈਗਾ ਆਪਣਾ ਪਹਿਲਾ ਸੂਟ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਸੈਕਿੰਡ ਕਲਰ, ਇਹ ਸੇਮ ਦੇ ਵਿੱਚ ਹੈ, ਕਾਫੀ ਕਲਰ ਦੀ ਬਾਟਮ ਹੈ ਜੀ, ਇਹਦੇ ਨਾਲ ਡਾਰਕ ਬਰਾਊਨ ਕਲਰ ਦੀ। ਜਿਹੜਾ ਪਹਿਲਾਂ ਦਿਖਾਇਆ ਗ੍ਰੀਨ, ਉਹਦੇ ਨਾਲ ਦਾ ਹੀ ਆ। ਸ਼ਰਟ ਤੇ ਸਾਰੇ ਮਲਟੀ ਕਲਰ ਹੈ, ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ। ਇਹ ਸ਼ਰਟ ਆ ਗਈ ਤੇ ਇਸ ਦੇ ਨਾਲ ਹੈਗੀ ਹੈ ਤਿੰਨ ਮੀਟਰ ਦੀ ਬਾਟਮ। ਜੇ ਬਾਟਮ ਤੇ ਤੁਸੀਂ ਲਾਈਨਿੰਗ ਨਹੀਂ ਵੀ ਲਵਾਓਗੇ ਤਾਂ ਵੀ ਨੀਡ ਨਹੀਂ ਹੈਗੀ, ਸ਼ਰਟ ਤੇ ਲਾਈਨਿੰਗ ਲਗਵਾ ਲਿਓ ਤੇ ਥੋੜੀ ਹੋਰ ਗ੍ਰੇਸ ਬਣ ਜਾਂਦੀ ਹੈ। ਇਹ ਆ ਜਾਣੀ ਹੈ ਜੀ ਲੁੱਕ। ਕਾਫੀ ਕਲਰ ਦੇ ਵਿੱਚ ਹੈਗੀ ਹੈ ਬਾਟਮ, ਤਿੰਨ ਮੀਟਰ ਦੀ ਬਾਟਮ ਹੈ ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ। ਇਹ ਲੁੱਕ ਆ ਗਈ ਸੂਟ ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇੱਕ ਡਿਜ਼ਾਈਨ 'ਚ ਤੁਹਾਨੂੰ ਦੋ ਕਲਰ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਬਹੁਤ ਸੋਹਣਾ ਮੋਡਾਲ ਦਾ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ। ਸਾਰਾ ਹੈਂਡ ਵਰਕ ਹੋਇਆ, ਸਾਰਾ ਹੱਥ ਦਾ ਕੰਮ ਕੀਤਾ ਹੋਇਆ ਵਿੱਚ, ਪਿਆਰਾ ਵਰਕ, ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ, ਸਾਰਾ ਇਹ ਵਰਕ ਕੀਤਾ ਹੋਇਆ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਵੀ ਸਾਰਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ ਵਿੱਚ। ਬੜਾ ਸੋਹਣਾ ਮੋਰ ਪੰਖੀ ਕਲਰ ਹੈ ਤੇ ਨਾਲ ਮੋਰ ਪੰਖੀ ਫਰੋਜ਼ੀ ਕਲਰ ਦੀ ਉਹ ਬਾਟਮ ਤੇ ਨਾਲ ਹੈਗੀ ਹੈ ਮਸਲੀਨ ਦਾ ਹੀ ਦੁਪੱਟਾ, ਪਿਆਰਾ ਦੁਪੱਟਾ। ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਇਹ ਜਿਹੜਾ ਸੇਮ ਫਰੋ ਪੀਕੌਕ ਬਲੂ ਮੋਰ ਪੰਖੀ ਕਲਰ ਦਿਖਾਇਆ, ਇਹਦੇ ਵਿੱਚ ਹੀ ਹੈਗਾ ਪਰਪਲ ਕਲਰ। ਜਿਹੜਾ ਕਾਲਸ ਤੇ ਪਰਪਲ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ। ਇਹ ਦੇਖੋ, ਸੂਟ ਹੀ ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਪਿਓਰ ਮੋਡਾਲ ਦੇ, ਰਾਮਟੈਕਸ ਬ੍ਰਾਂਡ ਦੇ, ਵਿਦ ਹੈਂਡ ਵਰਕ, ਸਾਰਾ ਹੈਂਡ ਵਰਕ ਹੋਇਆ ਵਿੱਚ। ਲੁੱਕ ਦੇਖੋ ਸੂਟ ਦੀ, ਇੱਕ ਤਾਂ ਕਲਰ ਬਹੁਤ ਪਿਆਰਾ ਹੈ, ਜਿਹੜਾ ਬੈਂਗਣੀ ਰੰਗ ਹੁੰਦਾ ਪਰਪਲ ਡਾਰਕ, ਉਹ ਵਾਲਾ ਕਲਰ ਹੈ ਜੀ। ਨਾਲ ਪਲੇਨ ਬਾਟਮ, ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਇਹ ਲੁੱਕ ਆਣੀ ਹੈ ਸੂਟ ਦੀ, ਪਿਓਰ ਮਸਲੀਨ ਦਾ ਦੁਪੱਟਾ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਦੋ ਸੂਟ, ਦੋ ਕਲਰ ਦਿਖਾਏ ਆ ਇੱਕ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਿਓਰ ਮੋਡਾਲ ਦਾ ਹੀ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ। ਇਹ ਦੇਖੋ, ਬੜਾ ਸੋਹਣਾ ਕਲਰ ਹੈ, ਗਾਜਰੀ ਜੀ ਟੋਨ ਦੇ ਵਿੱਚ ਹੈ। ਇਹ ਦੇਖੋ, ਸਾਰਾ ਹੈਂਡ ਵਰਕ ਹੋਇਆ, ਸਾਰਾ ਹੱਥ ਦਾ ਕੰਮ ਕੀਤਾ ਹੋਇਆ ਇਹਦੇ ਤੇ। ਮੋਡਾਲ ਦੀ ਸ਼ਰਟ ਹੈ, ਇਹ ਦੇਖੋ ਸਾਰਾ ਹੈਂਡ ਵਰਕ, ਪੂਰਾ ਗੱਠ ਕਢਾਈ ਦਾ ਕੰਮ ਕੀਤਾ ਹੋਇਆ। ਇਹ ਸ਼ਰਟ ਆ ਜਾਣੀ ਹੈ, ਇਸ ਦੇ ਨਾਲ ਮੈਚਿੰਗ ਬਾਟਮ ਮੋਡਾਲ ਦੀ ਗਾਜਰੀ ਕਲਰ ਦੀ। ਇਹ ਲੁੱਕ ਸ਼ਰਟ ਦੀ ਆਣੀ ਹੈ। ਬੜੇ ਸੋਹਣੇ ਪਾਰਟੀ ਲੁੱਕ ਦੇ ਸੂਟ ਬਣਨੇ ਆ।
ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਸੋਹਣੀ ਲੁੱਕ ਆਣੀ ਹੈ ਸੂਟ ਦੀ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਜਿਹੜਾ ਗਾਜਰੀ ਦਿਖਾਇਆ ਇਹਦੇ ਵਿੱਚ ਸੇਮ ਦੇ ਵਿੱਚ ਹੀ ਮਸਟਰਡ ਕਲਰ ਹੈ। ਬਹੁਤ ਪਿਆਰਾ ਹੈਂਡ ਵਰਕ, ਸਾਰਾ ਹੱਥ ਦਾ ਕੰਮ ਹੈ। ਨੀਚੇ ਤੱਕ ਤੁਸੀਂ ਦੇਖ ਸਕਦੇ ਹੋ ਸਾਰਾ ਵਰਕ ਕੀਤਾ ਹੋਇਆ। ਨਾਲ ਮੈਚਿੰਗ ਬਾਟਮ ਹੈ, ਤਿੰਨ ਮੀਟਰ ਦੀ ਬਾਟਮ ਤੇ ਨਾਲ ਮਸਲੀਨ ਦਾ ਦੁਪੱਟਾ, ਪਿਆਰਾ ਦੁਪੱਟਾ, ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਬੜਾ ਪਿਆਰਾ ਡਾਰਕ ਗ੍ਰੇ ਜਿਹਾ ਕਲਰ ਹੈ, ਕਾਲਸ ਤੇ ਗ੍ਰੇ ਕਲਰ, ਸਾਰਾ ਹੈਂਡ ਵਰਕ, ਸਾਰਾ ਹੱਥ ਦਾ ਕੰਮ ਹੋਇਆ ਵਰਕ, ਬਹੁਤ ਸੋਹਣਾ ਵਰਕ ਹੋ ਗਿਆ। ਤੇ ਇਸ ਦੇ ਨਾਲ ਹੈਗੀ ਹੈ ਦੇਖੋ ਡਾਰਕ ਜਿਹੜਾ ਕਾਲਸ ਤੇ ਗ੍ਰੇ ਮਾਊਸ ਜਿਹਾ ਕਲਰ ਹੈ, ਅਲੱਗ ਜਿਹਾ ਹੀ ਮੋਡਾਲ ਦੀ ਸ਼ਰਟ ਹੈ with hand work, Ramtex brand the suit ਹੈ ਜੀ ਤੇ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ ਸੂਟ ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੂਟ ਮੈਂ ਦਿਖਾਇਆ ਤੁਹਾਨੂੰ ਮੋਡਾਲ ਦੇ ਰਾਮਟੈਕਸ ਬ੍ਰਾਂਡ ਦੇ ਅਠਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਹੀਰ ਬ੍ਰਾਂਡ ਦਾ ਸੂਟ ਹੈ ਜੀ। ਇਹ ਤਿੰਨ ਮੀਟਰ ਦੀ ਸ਼ਰਟ ਹੈ, ਜਿੰਨਾ ਮਰਜ਼ੀ ਤੁਸੀਂ ਏ ਲਾਈਨ ਬਣਾ ਸਕਦੇ ਹੋ ਇਹਨੂੰ ਸੂਟ ਨੂੰ, ਕਿਉਂਕਿ ਤਿੰਨ ਮੀਟਰ ਦੀ ਸ਼ਰਟ ਹੈ, ਤਿੰਨ ਤੋਂ ਵੀ ਮੇਰਾ ਖਿਆਲ ਹੈ ਵੱਧ ਹੀ ਹੈ ਇਹ। ਤੇ ਸਾਰੀ ਸ਼ਰਟ ਬਿਲਕੁਲ ਪਿਓਰ ਮੋਡਾਲ ਦੇ ਵਿੱਚ ਹੈ, ਵਿੱਚ ਹੈਗੀ ਹੈ ਬੂਟੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਲਾਈਟ ਗ੍ਰੇ ਜਿਹਾ ਕਲਰ ਹੈ, ਬਹੁਤ ਸੋਹਣਾ ਅਟਰੈਕਟਿਵ ਪ੍ਰਿੰਟ। ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਜਿੰਨਾ ਮਰਜ਼ੀ ਏ ਲਾਈਨ ਬਣਾ ਸਕਦੇ ਹੋ। ਇਹ ਬਾਜ਼ੂ ਦੇ ਲਈ ਦਿੱਤੀ ਹੋਈ ਹੈ, ਦੇਖੋ ਲੇਸ ਇਹ ਬਾਜ਼ੂ ਤੇ ਆ ਜਾਣੀ, ਕਿਉਂਕਿ ਬਾਜ਼ੂ ਅਲੱਗ ਤੋਂ ਦਿੱਤੀਆਂ ਹੋਈਆਂ। ਸ਼ਰਟ ਫਰੰਟ ਤੇ ਸਾਰੀ ਦੇ ਵਿੱਚ ਬੂਟੀ ਹੈ ਜੀ, ਤੇ ਇਹ ਆ ਜਾਣੀ ਹੈ ਬਾਜੂ ਤੇ ਲੇਸ ਅੱਗੇ। ਬ੍ਰਾਂਡਡ ਸੂਟ ਹੈ, ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ। ਸ਼ਰਟ ਦੀ ਪ੍ਰਿੰਟਿੰਗ ਦੇਖੋ, ਜਿੰਨਾ ਮਰਜ਼ੀ ਤੁਸੀਂ ਏ ਲਾਈਨ 'ਚ ਫਰੋਕ ਸਟਾਈਲ 'ਚ ਵੀ ਬਣਾ ਸਕਦੇ ਹੋ। ਤਿੰਨ ਮੀਟਰ ਤੋਂ ਵੀ ਉੱਪਰ ਫੈਬਰਿਕ ਹੈ ਜੀ ਇਹਦਾ।
ਇਹ ਲੁੱਕ ਆ ਜਾਣੀ ਤੇ ਨਾਲ ਹੈਗੀ ਆ ਮੈਚਿੰਗ ਬਾਟਮ, ਤੇ ਬਾਟਮ ਤੇ ਵੀ ਇਹ ਲੇਸ ਦਿੱਤੀ ਹੋਈ ਹੈ ਬੜੀ ਪਿਆਰੀ। ਇਹ ਚਾਹੇ ਤੁਸੀਂ ਬਾਟਮ ਤੇ ਰੱਖ ਲਿਓ, ਜੇ ਤੁਸੀਂ ਸ਼ਰਟ ਦੇ ਪੱਲੇ ਤੇ ਲਗਾਉਣੀ ਹੈ ਤਾਂ ਸ਼ਰਟ ਦੇ ਪੱਲੇ ਤੇ ਵੀ ਲਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਤੇ ਦੁਪੱਟਾ ਹੈਗਾ ਚਨੌਨ ਦਾ, ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਦੁਪੱਟੇ ਦੀ ਗ੍ਰੇਸ ਦੇਖੋ ਪਹਿਲਾਂ ਤਾਂ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਨਾਲ ਫੋਰ ਸਾਈਡ ਪ੍ਰੋਪਰ ਲੇਸ ਲੱਗੀ ਹੋਈ ਔਰਗੈਂਜ਼ਾ ਦੇ ਵਿੱਚ। ਦੇਖੋ ਕਿੰਨੀ ਸੁਪੀਰੀਅਰ ਲੇਸ ਲੱਗੀ ਹੋਈ ਹੈ। ਚਨੌਨ ਦਾ ਦੁਪੱਟਾ ਬਿਲਕੁਲ ਤਿਲਕਣਾ ਨਹੀਂ ਹੈਗਾ ਸਿਰ ਤੇ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਸੂਟ ਦੇਖੋ ਕਿੰਨਾ ਪਿਆਰਾ ਗ੍ਰੇ ਕਲਰ ਦੇ, ਚੌਂਤੀ ਸੌ ਪ੍ਰਾਈਸ ਦੇ ਨਾਲ, ਚੌਂਤੀ ਸੌ ਪ੍ਰਾਈਸ ਹੈ। ਇਹਦੇ ਨਾਲ ਦਾ ਹੀ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ lavender colour, light purple colour. ਤਿੰਨ ਮੀਟਰ ਤੋਂ ਵੀ ਉੱਪਰ ਦੀ ਸ਼ਰਟ ਹੈ ਜੀ। ਇਹਦਾ ਅਰਜ ਵੀ ਕਾਫੀ ਹੈ ਸ਼ਰਟ ਦਾ। ਬੂਟੀ ਦੇਖੋ ਕਿੰਨੀ ਪਿਆਰੀ ਹੈ, ਸਾਰੀ ਸੰਘਣੀ ਬੂਟੀ ਹੈ। ਥੋੜਾ ਡਿਜ਼ਾਈਨ ਦਾ ਫਰਕ ਹੈ ਜੀ, ਪ੍ਰਿੰਟ ਦਾ ਵੀ ਫਰਕ ਹੈ ਤੇ ਵਿੱਚ ਜਿਹੜੀ ਬੂਟੀ ਹੈ ਉਹਦਾ ਵੀ ਫਰਕ ਹੈ। ਇਹ ਦੇਖੋ ਬਹੁਤ ਸੋਹਣਾ। ਇਹਦੇ ਘੇਰੇ ਤੇ ਵੀ ਲੇਸ ਹੈ ਜਿਵੇਂ ਉਹਦੇ ਦਿੱਤੀ ਹੋਈ ਸੀ, ਇਹ ਇਸੇ ਕਰਕੇ ਦਿੱਤੀ ਹੋਈ ਹੈ, ਚਾਹੇ ਉਹਦੀ ਬਾਟਮ ਤੇ ਨਹੀਂ ਹੈਗੀ ਇਹਦੇ ਤੇ। ਇਹ ਆਪਾਂ ਫਰੰਟ ਐਵੇਂ ਦੂਜੀ ਨੂੰ ਵੀ ਆਪਾਂ ਘੇਰੇ ਤੇ ਯੂਜ਼ ਕਰ ਸਕਦੇ ਹੋ। ਤੇ ਨਾਲ ਹੈਗੀ ਹੈ ਬਾਜ਼ੂ ਤੇ, ਕਿਉਂਕਿ ਤਿੰਨ ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਬਾਜ਼ੂ ਦਿੱਤੀਆਂ ਹੋਈਆਂ। ਜਿੰਨਾ ਮਰਜ਼ੀ ਤੁਸੀਂ ਏ ਲਾਈਨ ਬਣਾ ਸਕਦੇ ਹੋ ਸੂਟ ਨੂੰ। ਤੇ ਨਾਲ ਪਲੇਨ ਬਾਟਮ ਹੈ ਤੇ ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਬਿਲਕੁਲ ਸਲਿੱਪਰੀ ਨਹੀਂ ਹੈਗਾ ਦੁਪੱਟਾ। ਤੇ ਨਾਲ ਫੋਰ ਸਾਈਡ ਪ੍ਰੋਪਰ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਚੌਂਤੀ ਸੌ ਪ੍ਰਾਈਸ ਦੇ ਨਾਲ, ਚੌਂਤੀ ਸੌ ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਇੱਕ ਮਿਲਦੇ ਜੁਲਦੇ ਡਿਜ਼ਾਈਨ 'ਚ, ਚੌਂਤੀ ਸੌ ਪ੍ਰਾਈਸ ਦੇ ਨਾਲ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਟਿਸਟਾ ਬ੍ਰਾਂਡ ਦੇ ਮੋਡਾਲ ਦੇ ਸੂਟ। ਮਸਟਰਡ ਦੇ ਮਸਟਰਡ ਕਲਰ ਦੇ ਵਿੱਚ ਹੈ ਜੀ, ਪਿਓਰ ਮੋਡਾਲ ਦਾ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਦੇਖੋ ਮਸਟਰਡ ਕਲਰ ਦੇ ਵਿੱਚ ਪ੍ਰਿੰਟ ਬੜਾ ਪਿਆਰਾ ਹੈ, ਪਿਓਰ ਮੋਡਾਲ ਦਾ ਸੂਟ ਹੈ ਜੀ ਟਿਸਟਾ ਬ੍ਰਾਂਡ ਦਾ। ਇਹ ਸ਼ਰਟ ਆ ਗਈ ਢਾਈ ਮੀਟਰ ਦੀ ਤੇ ਨਾਲ ਸੈਲਫ ਦੇ ਵਿੱਚ ਹੀ ਢਾਈ ਮੀਟਰ ਦੀ ਬਾਟਮ ਹੈ ਬੜੀ ਪਿਆਰੀ, ਤੇ ਨਾਲ ਹੈਗਾ ਢਾਈ ਮੀਟਰ ਦਾ ਹੀ ਫੁੱਲ ਲੈਂਥ ਦਾ ਦੁਪੱਟਾ। ਇਹ ਦੇਖੋ ਪਿਓਰ ਮੋਡਾਲ ਦਾ ਸੂਟ, ਬਹੁਤ ਪਿਆਰਾ ਸਰਦਾਰੀ ਸੂਟ ਹੈ ਟਿਸਟਾ ਬ੍ਰਾਂਡ ਦਾ। ਇਹ ਲੁੱਕ ਆ ਜਾਣੀ ਜੀ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ। ਇਹ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ ਪਿਓਰ ਮੋਡਾਲ ਦਾ। ਹੁਣ ਸਿੰਗਲ ਸਿੰਗਲ ਕਲਰ ਹੀ ਦਿਖਾਵਾਂਗੇ। ਨੈਕਸਟ ਆ ਗਿਆ ਮਜੈਂਟਾ ਕਲਰ ਦੇ ਵਿੱਚ, ਇਹ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ ਆਪਣਾ ਪਿਓਰ ਮੋਡਾਲ ਦਾ, ਮਜੈਂਟਾ ਕਲਰ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਹੈ ਦੇਖੋ, ਬੜਾ ਸੋਹਣਾ ਪ੍ਰਿੰਟ ਹੈ। ਢਾਈ ਮੀਟਰ ਦੀ ਸ਼ਰਟ ਪਿਓਰ ਮੋਡਲ ਦੀ ਤੇ ਪਿਓਰ ਮੋਡਲ ਦੇ ਵਿੱਚ ਇਸ ਦੀ ਬਾਟਮ ਹੈ ਜੀ ਢਾਈ ਮੀਟਰ ਦੀ ਟਿਸਟਾ ਦੀ, ਤੇ ਨਾਲ ਹੈਗਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਅਲੱਗ ਹੀ ਲੁੱਕ ਦਿਖਦੀ ਹੈ ਜੀ ਇਹਨਾਂ ਸੂਟਾਂ ਦੀ ਤਾਂ। ਇਹ ਲੁੱਕ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਯੈਲੋ ਮਸਟਰਡ ਕਲਰ ਹੈ। ਇਹ ਵੀ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ। ਟਿਸਟਾ ਬ੍ਰਾਂਡ ਦਾ ਸੂਟ ਹੈ, ਮਸਟਰਡ ਕਲਰ ਦੇ ਵਿੱਚ, ਢਾਈ ਮੀਟਰ ਦੀ ਸ਼ਰਟ ਪਿਓਰ ਮੋਡਲ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ। ਪਿਓਰ ਮੋਡਲ ਦੀ ਬਾਟਮ ਤੇ ਨਾਲ ਢਾਈ ਮੀਟਰ ਦਾ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ, ਬੜੇ ਪਿਆਰੇ ਸਰਦਾਰੀ ਸੂਟ, ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਤਿੰਨ ਸੂਟ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਦਿਖਾਏ ਆ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਇਹ ਮੋਡਲ ਦਾ ਸੂਟ ਮੈਂ ਤੁਹਾਨੂੰ ਦਿਖਾਣਾ, ਐਸਕੇ ਬ੍ਰਾਂਡ ਦਾ ਸੂਟ ਹੈ ਜੀ, ਇਹ ਬੜਾ ਪਿਆਰਾ। ਇਹ ਆਪਾਂ ਵਰਕ ਕਰਾਇਆ ਜੀ ਇਹਦੇ ਤੇ। ਇਹ ਐਸਕੇ ਬ੍ਰਾਂਡ ਦਾ ਸੂਟ ਹੈ, ਸਿੰਗਲ ਹੀ ਹੈ, ਬਲੈਕ ਕਲਰ ਦੇ ਵਿੱਚ ਸ਼ਰਟ, ਬਲੈਕ ਕਲਰ ਦੇ ਵਿੱਚ ਸ਼ਰਟ ਹੈ। ਇਹ ਦੇਖੋ ਐਸਕੇ ਬ੍ਰਾਂਡ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ। ਤੇ ਇਸ ਦੇ ਨਾਲ ਹੈਗੀ ਹੈ ਪੀਚ ਕਲਰ ਦੀ, ਬੜੀ ਸੋਹਣੀ ਲਾਈਟ ਪੀਚ ਕਲਰ ਦੀ ਬਾਟਮ ਤੇ ਬਾਟਮ ਤੇ ਵਰਕ ਹੈ ਜੀ। ਬਾਟਮ ਤੇ ਬੜਾ ਪਿਆਰਾ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ। ਇਹ ਸਟ੍ਰੇਟ ਸਲਵਾਰ ਜਾਂ ਪਜਾਮਾ ਕੁਝ ਵੀ ਬਣਾ ਸਕਦੇ ਹੋ ਤੁਸੀਂ। ਇਹ ਲੁੱਕ ਆਣੀ ਜੀ, ਬਹੁਤ ਸੋਹਣਾ ਵਰਕ ਹੋਇਆ ਬਾਟਮ ਤੇ। ਇਹ ਬਾਟਮ ਆ ਗਈ ਤੇ ਨਾਲ ਪਿਓਰ ਬੰਬਰ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਹੈ ਜੀ। ਦੁਪੱਟਾ ਪੂਰਾ ਢਾਈ ਮੀਟਰ ਦਾ, ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਫਲੈਟਸ ਬਣੇ ਹੋਏ ਆ। ਬੜਾ ਸੋਹਣਾ ਪੀਚ ਬਦਾਮੀ ਜਿਹਾ ਅਲੱਗ ਜਿਹਾ ਕਲਰ ਹੈ, ਬਹੁਤ ਸੋਹਣਾ। ਜਿਹੜੇ ਕਲਰ ਦਾ ਉਰੇ ਪ੍ਰਿੰਟ ਹੈ, ਸੇਮ ਕਲਰ ਦਾ ਐਵੇਂ ਇਹ ਕੰਬੀਨੇਸ਼ਨ ਬਣਾਇਆ। ਅਠੱਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਅਠੱਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਇੱਕ ਸੂਟ ਮੈਂ ਹੋਰ ਦਿਖਾਣਾ, ਆਪਾਂ ਪਿਓਰ ਸ਼ਿਫੋਨ ਤੇ ਰੈਡੀ ਕਰਾਇਆ, ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ ਇਹ। ਦੇਖੋ ਬੜਾ ਪਿਆਰਾ ਆਪਾਂ ਇਹ ਪਿਓਰ ਸ਼ਿਫੋਨ ਦਾ ਸੂਟ ਹੈ।
ਇਹਦੇ ਤੇ ਆਪਾਂ ਆਊਟਲਾਈਨਿੰਗ ਕੀਤੀ ਹੋਈ ਹੈ ਸਾਰੀ ਸ਼ਰਟ ਤੇ। ਜਿਵੇਂ ਗਰਮੀਆਂ ਦੇ ਥੋੜੇ ਪਾਰਟੀ ਵੇਅਰ ਲੁੱਕ 'ਚ ਸੂਟ ਚਾਹੀਦੇ ਹੁੰਦੇ, ਇਹ ਟਿਸਟਾ ਬ੍ਰਾਂਡ ਦਾ ਸੂਟ ਹੈ, ਪਿਓਰ ਸ਼ਿਫੋਨ 'ਚ। ਸਾਰਾ ਆਪਾਂ ਨੇ ਆਊਟਲਾਈਨਿੰਗ ਕੀਤੀ ਹੋਈ ਹੈ, ਵਰਕ ਕੀਤਾ ਹੋਇਆ ਜੀ। ਦੇਖੋ ਸ਼ਰਟ ਤੇ ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਨਾ ਸੂਟਾਂ ਦੀ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਤੇ ਉੱਪਰ ਤੋਂ ਟਿਸਟਾ ਬ੍ਰਾਂਡ ਦਾ ਸੂਟ ਹੈ। ਇਹ ਆ ਗਈ ਸ਼ਰਟ ਪਿਓਰ ਸ਼ਿਫੋਨ ਚ ਵਿਦ ਵਰਕ ਤੇ ਨਾਲ ਲਗਾਈ ਆਪਾਂ ਲਾਈਟ ਸਕਿਨ ਗੋਲਡਨ ਕਲਰ ਦੀ ਬਾਟਮ, ਕਰੇਪ ਦੀ ਕਰੇਪ ਦੀ ਬਾਟਮ ਹੈ ਤੇ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਟਾਈ ਐਂਡ ਡਾਈ। ਤਿੰਨ ਕਲਰ ਹੈ ਜੀ ਦੁਪੱਟੇ ਦੇ ਵਿੱਚ। ਦੇਖੋ ਕਿੰਨਾ ਪਿਆਰਾ ਦੁਪੱਟਾ ਆਪਾਂ ਰੈਡੀ ਕਰਵਾਇਆ। ਬਹੁਤ ਸੋਹਣੀ ਕਰੇਪ ਦੀ ਬਾਟਮ, ਮਲਟੀ ਕਲਰ ਦੇ ਵਿੱਚ ਔਰਗੈਂਜ਼ਾ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਆਪਾਂ ਰੈਡੀ ਕਰਵਾਏ ਸੀ, ਤਾਂ ਕਰਕੇ ਆਪਾਂ ਦਿਖਾਏ ਆ ਤੁਹਾਨੂੰ ਤੇ ਪ੍ਰਾਈਸ ਇਹਦਾ ਹੈਗਾ ਚਾਰ ਹਜ਼ਾਰ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਪਲੀਜ਼, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.